ਹਾਲ ਆ ਜੱਟੋ? ਸੈੱਟ ਤੋਂ ਗੱਲ ਕਰਦੇ ਆ ਪੰਜਾਬ ਦੇ, ਇੰਡੀਆ ਦੇ ਪਹਿਲੇ ਵਲੌਗਰ, ਜਿਹੜੇ ਪਹਿਲੇ ਜਿਨ੍ਹਾਂ ਨੇ ਇਹ ਕਰਤੂਤਾਂ ਗੰਦ ਪਾਉਣਾ ਸ਼ੁਰੂ ਕੀਤਾ ਸੀ, ਉਹਨਾਂ 'ਚ ਨਾਂ ਆਉਂਦਾ ਖੁਸ਼ੀ ਤੇ ਵਿਵੇਕ ਚੌਧਰੀ। ਇਹਨਾਂ ਦੇ ਵਲੌਗਿੰਗ ਚੈਨਲ ਆ, ਹਿੰਦੀ 'ਚ ਬੁਲਾਉਂਦੇ ਹੁੰਦੇ ਆ ਇਹ, ਥੋੜੇ ਜਿਹੇ ਬੰਦੇ ਹਿੰਦੀ ਵਾਲੇ ਆ। ਤੇ ਖੁਸ਼ੀ ਹੈ ਜਿਹੜੀ ਉਹ ਪੰਜਾਬ ਦੀ ਸੀ ਤੇ ਉਹਨੇ ਵਿਆਹ ਭਈਏ ਨਾਲ, ਇਹਦੇ ਨਾਲ, ਹਿੰਦੀ ਬੋਲਣ ਵਾਲੇ ਨਾਲ ਕਰਾ ਲਿਆ। ਕੋਈ ਕਸਰ ਨਹੀਂ ਛੱਡੀ, ਜਿਵੇਂ ਦੂਜੇ ਵਲੌਗਰ ਕਰਦੇ ਉਹੀ ਹਿਸਾਬ ਕਿਤਾਬ ਇਹਨਾਂ ਦਾ ਹੀ, ਜੋ ਚਵਲਾਂ ਸਾਰੇ ਮਾਰਦੇ ਉਹੀ ਇਹਨਾਂ ਨੇ ਮਾਰੀਆਂ, ਬਹੁਤ ਕੁਝ ਹੋਇਆ। ਚਲੋ ਠੀਕ ਹੈ, ਇਹਨਾਂ ਦਾ ਵਿਆਹੀ ਵਰੀ ਜ਼ਿੰਦਗੀ ਸੀ, ਵਧੀਆ ਚੱਲੀ ਗਈ। ਮੇਰੇ ਹਿਸਾਬ ਨਾਲ ਇੱਕ ਮੁੰਡਾ ਆ ਇਹਨਾਂ ਕੋਲੇ ਛੋਟਾ ਜਿਹਾ 5-7 ਸਾਲਾਂ ਦਾ। ਰੋਜ਼ ਦੇ ਚਾਰ ਚਾਰ ਚੈਨਲਾਂ ਤੇ ਚਾਰ ਚਾਰ ਵਲੌਗ ਇਹਨਾਂ ਦੇ ਆਉਣੇ ਹੀ ਆਉਣੇ ਆ। ਉਹ ਕੁੜੀ ਦਾ ਅੱਡ, ਉਹ ਵਿਵੇਕ ਚੌਧਰੀ ਉਹਦੇ ਘਰ ਵਾਲੇ ਦਾ ਅੱਡ, ਉਹਦੇ ਮੁੰਡੇ ਦਾ ਅੱਡ, ਉਹਦੇ ਸਹੁਰੇ ਸੱਸ ਦਾ ਅੱਡ। ਇਹ ਇੱਥੋਂ ਤਾਈਂ ਮੇਰੇ ਸਾਲੇ ਪਾਗਲ ਹੋ ਗਏ। ਕੀ ਹੋਇਆ? ਹੁਣ ਆਉਂਦੇ ਆ ਮੇਨ ਗੱਲ ਤੇ। 3 ਮਹੀਨੇ ਹੋ ਗਏ ਇਹਨਾਂ ਦੇ, ਨਾ ਕੋਈ ਇੰਸਟਾਗ੍ਰਾਮ ਤੇ, ਨਾ ਕੋਈ ਫੇਸਬੁੱਕ ਤੇ, ਨਾ YouTube ਤੇ ਇਹਨਾਂ ਨੇ ਵੀਡੀਓ ਨਹੀਂ ਪਾਈ ਕੋਈ ਵੀ। ਤੇ ਲੋਕ ਇੰਨੇ ਪਾਗਲ, ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ ਭੈਣ ਦੇ ਯਾਰ, ਲੋਕ ਰੋਈ ਜਾਂਦੇ ਆ ਇਹਨਾਂ ਕਰਕੇ, ਇਹ ਵੀਡੀਓ ਕਿਉਂ ਨਹੀਂ ਇਹਨਾਂ ਦੀ ਆਈ ਜਾਂਦੀਆਂ। ਲੋਕ ਅੰਦਾਜ਼ੇ ਲਾਈ ਜਾਂਦੇ ਆ ਇਹ ਫਲਾਨਾ ਇਹਨਾਂ ਦਾ ਕੋਈ ਮਰ ਗਿਆ ਹੋਣਾ, ਕੋਈ ਆਖੀ ਜਾਂਦਾ ਇਹ ਅੱਡ ਹੋ ਗਏ, ਜਿਹੜੀ ਉਹ ਹੋਰ ਕਿਸੇ ਨਾਲ ਗੱਲ ਕਰਦੀ, ਕੋਈ ਆਂਦਾ ਮੁੰਡਾ ਗਲਤ ਆ, ਕੋਈ ਕੁਛ ਕੋਈ ਕੁਛ। ਬਈ ਲੋਕਾਂ ਦਾ ਦਿਮਾਗ ਆ ਜਿਹੜਾ ਉਹ ਹਿੱਲ ਗਿਆ ਭੈਣ ਦਿਆਂ ਯਾਰਾਂ ਦਾ ਇਹਨਾਂ ਪਿੱਛੇ ਲੱਗ ਕੇ। ਕਮਾਲ ਹੋ ਗਈ ਯਾਰ ਲੋਕਾਂ ਦੀ, ਇਹਨਾਂ ਕਰਕੇ ਲੋਕ ਆਪਦੀਆਂ ਵਿਚਾਰ ਦੇਈ ਜਾਂਦੇ, ਇਹਨਾਂ ਦੇ ਕਮੈਂਟ ਕਰੀ ਜਾਂਦੇ ਆ। ਕੋਈ ਇਹੋ ਜਿਹਾ ਜਿਹੜਾ ਇਨਫੋਰਮੇਸ਼ਨ ਲਿਆ ਕੇ ਦਿੰਦਾ, ਬਾਕੀ ਭੈਣ ਦੇਣਾ ਕੋਈ 5 ਲੱਖ ਬੰਦਾ ਉਹਨੂੰ ਪੁੱਛਦਾ ਆ ਸਵਾਲ ਵੀ ਕੀ ਚੱਕਰ ਬਣ ਗਿਆ, ਕਿੱਥੇ ਫਿਰਦੇ ਆ। ਸਾਲੇ ਵਲੌਗਰ ਹੁੰਦੇ ਤਾਂ ਚਗਲ ਹੀ ਆ। ਇਹਨਾਂ ਨੇ ਸਾਰਿਆਂ ਨੇ ਆਪਦੀਆਂ ਭੂਆ, ਚਾਚੀਆਂ, ਤਾਈਆਂ, ਮਾਸੀ, ਫੁੱਫੜ ਸਾਰੇ ਨੂੰ ਬਣਾ ਰੱਖਿਆ ਆ ਵਲੌਗਰ। ਤੇ ਇਹਨਾਂ ਦੀ ਕਿਸੇ ਰਿਸ਼ਤੇਦਾਰ ਨੇ, ਪਤਾ ਨਹੀਂ ਭੈਣ ਭੂਣ ਨੇ ਕਿ ਪਤਾ ਨਹੀਂ ਸਾਲੀ ਸੂਲੀ ਨੇ ਵਲੌਗ ਪਾ ਕੇ ਦੱਸਤਾ ਵੀ ਇਹ ਹੋ ਗਏ ਅੱਡ, ਇਹਨਾਂ ਦਾ ਡਿਵੋਰਸ ਹੋ ਗਿਆ। ਹੁਣ ਇਹ ਲੜੀ ਜਾਂਦੇ ਆ ਮੁੰਡੇ ਪਿੱਛੇ ਵੀ ਮੁੰਡਾ ਕਿਹਨੇ ਰੱਖਣਾ। ਸਰਚ ਕੀਤਾ ਇਹਨਾਂ ਬਾਰੇ ਮੈਂ YouTube ਤੇ, ਇਹਨਾਂ ਦਾ ਨਾਮ ਭਰਿਆ, ਲੋਕ ਵੀਡੀਓ ਪਾਈ ਖੜੇ ਇਹਨਾਂ ਦੀਆਂ ਲਿਖ ਲਿਖ ਕੇ, "ਆਪ ਅਲੱਗ ਮਤ ਹੋ, ਹਮ ਮਰ ਜਾਏਂਗੇ।" ਓਏ ਤੁਹਾਡੇ ਦਿਮਾਗ 'ਚ ਫਰਕ ਪੈ ਗਿਆ ਬਈ, ਮੈਂ ਸੱਚੀ ਆਹਨਾ, ਤੁਸੀਂ ਚੈੱਕ ਚੁੱਕ ਕਰਾਓ ਮੇਰੇ ਸਾਲਿਓ। ਸਫਾਈਆਂ ਦੇਈ ਜਾਂਦੇ ਆਪਦੀਆਂ ਵੀਡੀਓ ਪਾ ਪਾ ਕੇ ਵੀ ਨਹੀਂ, ਐਸੇ ਨਹੀਂ ਹੋਗਾ, ਇਹ ਇਕੱਠੇ रहेंगे, हम ਸਾਰੇ ਲੋਗ ਇਨਕੋ ਬੋਲਤੇ हैं। ਇਹੋ ਜਿਹਾ ਕੁਝ ਲੋਕ ਕਰੀ ਜਾਂਦੇ ਇਹਨਾਂ ਪਿੱਛੇ। ਹੁਣ ਜੇ ਮੈਂ ਆਪਦੀ ਸੋਚ ਦੱਸਾਂ, ਇਹਨਾਂ ਚਗਲਾਂ ਤੇ ਵਿਸ਼ਵਾਸ ਕਰਨਾ ਔਖਾ ਬਈ, ਕਿਉਂਕਿ ਇਹਨਾਂ ਬੰਦਿਆਂ ਦਾ ਡੱਕੇ ਦਾ ਇਤਬਾਰ ਨਹੀਂ। ਇਹਨਾਂ ਦੀ ਹਰ ਵੀਡੀਓ ਦੇ ਥੰਬਨੇਲ 'ਚ ਹੁੰਦਾ ਆ, ਫਲਾਨਾ ਬੰਦਾ ਮਰ ਗਿਆ, ਆਜ ਐਸੇ ਹੋ ਗਿਆ, ਆਜ ਹਮ ਮਰਨੇ ਵਾਲੇ ਥੇ, ਆਜ ਹਮਕੋ ਕਰੰਟ ਲੱਗ ਗਿਆ। ਇਹੋ ਇਹੋ ਜਿਹੇ ਇਹਨਾਂ ਦੇ ਉਹ ਹੁੰਦੇ ਆ ਥੰਬਨੇਲ ਪਾਏ ਵੇ। ਖੋਲ ਕੇ ਦੇਖੀਦਾ ਆ, ਉਹ ਬਾਵੇ ਹੁਰਾਂ ਸਾਰੇ ਬਲੌਗਰ ਇੱਕੋ ਜਿਹੇ ਹੀ ਆ ਮੇਰੇ ਸਾਲੇ ਚਗਲ। ਉਹ ਵਿੱਚ ਵੀਡੀਓ ਦੇ ਵਿੱਚ ਉਹੋ ਜਿਹਾ ਕੁਝ ਵੀ ਨਹੀਂ ਹੁੰਦਾ ਜਿਹੜਾ ਕੁਝ ਉੱਤੇ ਲਿਖ ਰੱਖਿਆ ਹੁੰਦਾ ਵੀ ਅਸੀਂ ਤਾਂ ਮਰ ਚੱਲੇ ਸੀਗੇ। ਤੇ ਹੁਣ ਵਿਸ਼ਵਾਸ ਕਰਨਾ ਲੋਕਾਂ ਨੂੰ ਔਖਾ ਹੋਇਆ ਪਿਆ ਆ। ਲੋਕਾਂ ਨੂੰ ਆਏਂ ਆ ਵੀ ਉਹ ਭਕਾਈ ਮਾਰਦੇ ਆ ਜਿਹੜੇ ਸਿਆਣੇ ਆ, ਜਿਹੜੇ ਤਾਂ ਫਿਰ ਕੱਟੜ ਹੈਗੇ ਇਹਨਾਂ ਦੇ ਭਗਤ ਜਾਂ ਇਹਨਾਂ ਦੇ ਫੈਨ, ਪਤਾ ਨਹੀਂ ਕਿਹੜੇ ਹਿਸਾਬ ਦੇ ਫੈਨ ਆ ਜਿਹੜੇ ਰੋਈ ਜਾਂਦੇ ਇਹਨਾਂ ਦੇ ਕਮੈਂਟਾਂ 'ਚ ਬਈ। ਤੇ ਆਪ ਲੋਕ ਵੀਡੀਓ ਪਾ ਪਾ ਕੇ ਕਹੀ ਜਾਂਦੇ, ਆਪ ਐਸੇ ਮਤ ਕਰੋ। ਇਹ ਸੀਗੇ ਪੰਜਾਬ ਦੇ ਜਿਹੜੇ ਪਹਿਲੇ ਵਲੌਗਰ ਜਿਨ੍ਹਾਂ ਨੇ ਗੰਦ ਪਾਉਣਾ ਸ਼ੁਰੂ ਕੀਤਾ ਸੀਗਾ। ਇਹ ਉਹ ਬੰਦਿਆਂ ਚੋਂ ਇੱਕ ਆ, ਗਿਣਵੇਂ ਚੁਣਵੇਂ ਸੀਗੇ ਜਿਨ੍ਹਾਂ ਨੇ ਸਟਾਰਟਿੰਗ ਕੀਤੀ ਸੀ ਇਹ ਕੁੱਤੇ ਕੰਮ ਦੀ।
ਵਲੌਗਰ ਹੋਰ ਵੀ ਹੈਗੇ ਆ, ਪਰ ਇਹੀ ਬੰਦਿਆਂ ਤੇ ਕਿਉਂ ਯਕੀਨ ਨਹੀਂ ਹੁੰਦਾ? ਕਿਉਂਕਿ ਬਈ ਇਹਨਾਂ ਨੇ ਚਵਲਾਂ ਬਹੁਤ ਬਹੁਤ ਮਾਰ ਰੱਖੀਆਂ ਆ ਲੋਕਾਂ ਨੂੰ, ਇਹਨਾਂ ਨੇ ਇੰਨਾ ਬੇਵਕੂਫ ਬਣਾ ਰੱਖਿਆ ਆ ਨਾ, ਆਪਦੀ ਲਾਈਫ ਸਟਾਈਲ, ਆਪਦਾ ਜਾਲੀ ਲਾਈਫ ਸਟਾਈਲ ਲੋਕਾਂ ਨੂੰ ਦਿਖਾ ਦਿਖਾ ਕੇ ਵੀ ਅਸੀਂ ਤਾਂ ਇਹੋ ਜਿਹੇ ਹੀ ਆ, ਸਾਡਾ ਪਤਾ ਵੀ ਇਹੀ ਆ, ਤੁਸੀਂ ਵੀ ਬਈ ਇਹੋ ਜਿਹਾ ਕੁਝ ਕਰੋ। ਲੋਕਾਂ ਨੂੰ ਮਗਰ ਲਾ ਰੱਖਿਆ ਇਹਨਾਂ ਨੇ ਝੂਠ ਬੋਲ ਬੋਲ ਕੇ। ਮੇਰੀ ਲੋਕਾਂ ਨੂੰ ਅਪੀਲ ਆ ਬਈ ਇਹ ਬੰਦਿਆਂ ਦਾ ਕੱਖ ਨਹੀਂ ਜਾਣਾ ਗਾ, ਇਹ ਤੁਸੀਂ ਆਪਦੇ ਕੰਮ ਧੰਦੇ ਲੱਗੋ, ਕੋਈ ਚੱਜ ਦਾ ਆਪਦਾ ਘਰ ਸਾਂਭੋ। ਤੁਸੀਂ ਜੇ ਕੋਈ ਜੌਬ ਕਰਦਾ, ਕੋਈ ਪੜ੍ਹਦਾ ਲਿਖਦਾ, ਆਪਦੇ ਕੰਮ ਵੱਲ ਧਿਆਨ ਦਿਓ। ਇਹ ਬੰਦਿਆਂ ਨੂੰ ਇੱਕ ਇੱਕ ਚੈਨਲ ਦਾ ਨਾ ਬਾਹਲਾ ਤਾਂ 50-50 ਲੱਖ ਰੁਪਈਆ ਮਹੀਨੇ ਦਾ ਆਉਂਦਾ ਹੋਊਗਾ, ਤੇ ਪਤਾ ਹੀ ਨਹੀਂ ਇਹਨਾਂ ਦੇ ਕਿੰਨੇ ਚੈਨਲ ਆ। ਕੋਈ ਗੇਮਾਂ ਵਾਲਾ, ਕੋਈ ਮੁੰਡੇ ਦਾ ਵਲੋਗਿੰਗ ਵਾਲੇ, ਕੋਈ ਕੁੜੀ ਦੇ ਵਲੋਗਿੰਗ ਵਾਲੇ, ਕੋਈ ਬੁੜੇ ਦੇ, ਕੋਈ ਇਹਦੀ ਸੱਸ ਦੇ, ਕੋਈ ਕੁਛ। ਅੰਨਾ ਰੁਪਈਆ ਇਹਦਾ। ਬੰਦੇ ਅੱਡ ਵੀ ਹੋ ਜਾਣਗੇ, ਇਹਨਾਂ ਨੇ ਇਕੱਲੇ ਕੰਟੈਂਟ ਲਈ ਹੋ ਜਾਣਾ। ਇਹਨਾਂ ਦਾ ਇਹ ਵੀ ਨਹੀਂ ਕੋਈ ਇਤਬਾਰ ਵੀ ਕੋਈ ਚੱਕਰ ਨਹੀਂ, 2-2 ਮਹੀਨੇ ਆਪੋ ਆਪਦੇ ਘਰੇ ਰਹਿੰਦੇ, ਉਦੋਂ ਬਾਅਦ ਫਿਰ ਇਕੱਠੇ ਹੋ ਜਾਣਗੇ। ਇਹਨਾਂ ਦੇ ਇੱਕ ਪਬਲਿਕ ਨੂੰ ਇਕੱਠਾ ਕਰਨ ਦੇ ਢੰਗ ਹੁੰਦੇ ਆ ਵੀ ਹਾਂ ਸਾਡੀ ਹੁਣ ਪਬਲਿਕ ਆ ਜਿਹੜੀ, ਲੋਕ ਬੋਰ ਹੋ ਗਏ ਡੇਲੀ ਵਲੋਗਿੰਗ ਤੋਂ ਸਾਡੀ ਤੋਂ, ਕੋਈ ਇਹੋ ਜਿਹੀ ਕਰਤੂਤ ਕਰ ਗਏ ਲੋਕ, ਜਿਹੜੀ ਪਬਲਿਕ ਆਸੇ-ਪਾਸੇ ਗਈ ਆ ਉਹ ਫਿਰ ਇਕੱਠੀ ਹੋ ਜੇ ਇੱਕੋ ਥਾਂ ਤੇ। ਸਿਆਣੇ ਬਣੋ। ਤੇ ਅੱਗੇ ਆਉਂਦੇ ਆ ਬਈ ਆਪਣੇ ਪੰਜਾਬ 'ਚ ਜਿੰਨੇ ਮੇਰਾ ਬਈ ਗਾਲਾਂ ਕੱਢਣ ਨੂੰ ਜੀ ਕਰਦਾ ਗੰਦੀਆਂ ਗੰਦੀਆਂ, ਜਿਹੜੇ ਇੰਟਰਵਿਊਆਂ ਵਾਲੇ ਚੈਨਲ ਜਿਨ੍ਹਾਂ ਨੇ ਖੋਲ ਰੱਖੇ ਆ। ਮੈਂ ਇੱਕ ਕੱਲ ਪਰਸੋਂ ਆਪਾਂ ਵੀਡੀਓ ਕੀਤੀ ਸੀ ਸੁੱਖ ਰਤੀਏ ਦੀ, ਆਂਦਾ ਸੀਗਾ ਸੁੱਖ ਰਤੀਆ ਬ੍ਰਾਂਡ ਆ ਉਹ। ਮੈਨੂੰ ਸਾਡੇ ਸ਼ੋਰ ਨੇ ਅੱਜ ਵੀਡੀਓ ਭੇਜੀਆਂ, ਉਹ ਬੰਦੇ ਦਾ ਪੋਡਕਾਸਟ ਆ ਉਹ ਸਾਰਾ। ਮੈਨੂੰ ਤਾਂ ਐਂ ਸੀਗਾ ਉਹਨੇ ਉਹੀ ਕਿਸੇ ਨੇ ਫੋਨ ਫਾਨ ਤੇ ਬਣਾ ਕੇ ਉਹਨੇ ਰੀਲ ਰੂਲ ਪਾ ਰੱਖੀ ਹੋਣੀ ਆ। ਪਰ ਉਹ ਕੰਜਰ ਦੇ ਇੰਨੇ ਵਿਹਲੇ ਨਿਊਜ਼ਾਂ ਵਾਲੇ ਜਿਨ੍ਹਾਂ ਨੂੰ ਕੋਈ ਨਹੀਂ ਨਾ ਜਾਣਦਾ ਹੋਣਾ, ਉਹਨਾਂ ਦੇ ਵਿਊ 2-2 3-3 ਲੱਖ ਆਏ ਪਏ ਹੁੰਦੇ ਆ, ਸਿਰਫ ਇਸ ਕਰਕੇ ਵੀ ਇਹਨਾਂ ਦਾ ਮੁੱਦਾ ਚੱਲੀ ਜਾਂਦਾ, ਭੈਣ ਦੀ ਆ ਕੇ ਟੰਗ ਅਡਾਊ ਵਿੱਚ। ਉਹ ਮੈਂ ਉਹ ਕਲਿੱਪਾਂ ਸਾਰਾ ਤਾਂ ਨਹੀਂ ਵੇਖਿਆ, ਪਰ ਮੈਨੂੰ ਅੱਜ ਕਲਿੱਪਾਂ ਪਹੁੰਚੀਆਂ ਮੇਰੇ ਕੋਲ ਵਿੱਚੋਂ, ਤੇ ਉਹ ਵੀਡੀਓ ਵੇਖੋ ਬਈ ਸੁੱਖ ਰਤੀਏ ਦਾ ਉਹ ਪੋਡਕਾਸਟ, ਉਹਦੇ ਘਰੇ ਵਿਹਲੇ ਪੱਤਰਕਾਰ ਜਿਨ੍ਹਾਂ ਦਾ ਕਦੇ ਵੀ ਕਿਸੇ ਨੇ ਵੀ ਨਹੀਂ, ਤੁਸੀਂ ਵੀ ਨਹੀਂ ਦੇਖਿਆ ਹੋਣਾ ਇਹ ਪੱਤਰਕਾਰ ਦੀ ਸ਼ਕਲ ਕਦੇ ਵੀ ਜ਼ਿੰਦਗੀ 'ਚ, ਤੇ ਉੱਥੇ ਜਾ ਕੇ ਬੈਠਾ ਹੈ ਤੇ ਵਿਊ ਵਾਧੂ ਆਏ ਪਏ ਆ। ਇੰਨੇ ਘਟੀਆ ਇਹ ਪੱਤਰਕਾਰ ਆ। ਇਹਨਾਂ ਨੇ ਮੇਰੇ ਸਾਲਿਆਂ ਨੇ ਪੰਜਾਬ ਦਾ ਜਿਹੜਾ ਬੇੜਾ ਗਰਕ ਅੱਧਾ ਪੱਤਰਕਾਰਾਂ ਨੇ ਕੀਤਾ, ਘਟੀਆ ਪੱਤਰਕਾਰਾਂ ਨੇ। ਮੂੰਹ ਚੱਕ ਲੈਂਦੇ ਆ ਲੰਡੂ ਤੋਂ ਲੰਡੂ ਬੰਦਿਆਂ ਕੋਲੇ, ਲੰਡੂ ਤੋਂ ਲੰਡੂ ਮੁੱਦੇ ਲੈ ਕੇ ਉਹਨਾਂ ਦੇ ਘਰੇ 2-2 ਘੰਟੇ ਬੈਠੇ ਰਹਿੰਦੇ ਆ ਪੋਡਕਾਸਟ ਕਰਨ। ਤੇ ਉਦੋਂ ਯਾਰ ਮੈਂ ਨਾ ਵੀ ਕਮਲੇ ਲੋਕ ਆ ਜਿਹੜੇ ਇਹਨਾਂ ਨੂੰ ਵੇਂਹਦੇ, ਜੇ ਲੋਕ ਨਾ ਵੇਖਣ ਨਾ, ਇਹਨਾਂ ਨੂੰ ਮਾਰਨ ਰਿਪੋਰਟਾਂ, ਕੱਢਣ ਗਾਲਾਂ ਥੱਲੇ, ਤੇ ਇਹ ਜਾਣੋਂ ਹਟ ਜਾਣਗੇ ਬਈ। ਇਹਨਾਂ ਨੂੰ ਕਰੋ ਯਾਰ ਸਿੱਧੇ। ਇਹ ਤਾਂ ਮੀਡੀਆ ਹੀ ਭੈਣ ਦੇਣਾ ਸਾਰਾ ਇਸੇ ਕੰਮ ਤੇ ਹੋ ਗਿਆ। ਇਹਨਾਂ ਚਗਲਾਂ ਦਾ ਸਾਰਾ ਝੂਠ ਹੁੰਦਾ, ਇਹਨਾਂ ਦੇ ਪੱਲੇ ਕੋਈ ਸੱਚਾਈ ਨਹੀਂ ਹੁੰਦੀ ਵਲੌਗਰਾਂ ਦੇ, ਇਹ ਰੀਲਾਂ ਵਾਲਿਆਂ ਦੇ। ਤੇ ਲੋਕਾਂ ਨੇ ਮੀਡੀਆ ਤੇ ਯਕੀਨ ਕਰਨੋਂ ਹਟ ਜਾਣਾ, ਕੀ ਕਰਨੋਂ ਹਟੇ ਹੀ ਪਏ ਆ ਵੀ ਇਹਨਾਂ ਦਾ ਕੋਈ ਪਤਾ ਨਹੀਂ ਖਬਰ ਸੱਚੀ ਆ ਕਿ ਝੂਠੀ ਆ, ਇਹਨਾਂ ਨੇ ਚੱਕ ਕੇ ਮੂੰਹ ਛਾਪ ਦੇਣੀ ਹੁੰਦੀ ਆ। ਕੀ ਹੁੰਦਾ ਜਿੱਥੇ ਬੰਦੇ ਨੂੰ ਅੰਨ੍ਹੇਵਾਹ ਯਕੀਨ ਹੁੰਦਾ ਵੀ ਖਬਰ ਆਈ ਆ ਤਾਂ ਉਹ ਸੱਚੀ ਹੋਊਗੀ, ਪਰ ਹੁਣ ਮੀਡੀਆ ਦਾ ਇਹ ਹਿਸਾਬ ਹੋ ਗਿਆ ਵੀ ਖਬਰ ਕੋਈ ਲਾ ਦਿਓ, ਕੋਈ ਕਿਸੇ ਦੀ ਲੱਤ ਖਿੱਚ ਲਓ, ਕਿਸੇ ਦੀ ਨਹੁੰ ਖਿੱਚ ਲਓ, ਕਿਸੇ ਦਾ ਵਾਲ ਖਿੱਚ ਲਓ, ਤੇ ਬਸ ਖਬਰ ਇਕੱਠੀ ਕਰਕੇ ਬਣਾ ਕੇ ਲਾ ਦਿਓ, ਇਕੱਲੇ ਵਿਊ ਆਉਣੇ ਚਾਹੀਦੇ ਆ।
ਚਲੋ ਸੁੱਖ ਰਤੀਏ ਦੇ ਬਾਈ ਦੀਆਂ ਗੱਲਾਂ ਤੇ ਆਉਂਦੇ ਆਪਾਂ। ਇੰਟਰਵਿਊ ਵਾਲੇ ਨੂੰ ਇਹਨੂੰ ਪੁੱਛਿਆ ਵੀ ਤੇਰੇ ਤੇ ਕੁੜੀਆਂ ਸ਼ਰਤਾਂ ਲੱਗਦੀਆਂ ਆ ਤੇਰੇ ਤੇ, ਤੇ ਅੱਗੋਂ ਇਹਨੇ ਫਿਰ ਸ਼ਰਤਾਂ ਕਿਉਂ ਲੱਗਦੀਆਂ ਆ ਬੰਦਾ ਦੱਸਦਾ।
ਲੱਗਦੀਆਂ ਸੁੱਖ ਰਤੀਏ ਤੇ।
ਸ਼ਰਤਾਂ ਤਾਂ ਫਿਰ ਐਂ ਲੱਗਦੀਆਂ ਹੁੰਦੀਆਂ। ਉਹ ਗੱਭਰੂ ਨੌਜਵਾਨ ਹੋਵੇ, ਸੋਹਣਾ ਸੁਨੱਖਾ ਹੋਵੇ, ਸੋਨੇ ਦੇ ਦੰਦ ਜੜੇ ਹੋਣ ਤੇ ਸ਼ਰਤਾਂ ਨਾ ਲੱਗਣ ਤੇ ਹੋਰ ਕੀ ਲੱਗੇ।
ਆਪਦੇ ਮੂੰਹ ਇਹੋ ਜਿਹੀ ਗੱਲ ਕੋਈ ਕਰਦਾ ਹੁੰਦਾ, ਕੋਈ ਦੂਜਾ ਬੰਦਾ ਕਿਸੇ ਦੀ ਗੱਲ ਕਰੇ ਹਨਾ, ਤਾਂ ਉਹ ਤਾਂ ਚੱਲ ਬੰਦੇ ਦੀ ਗੱਲ ਸਮਝ 'ਚ ਆਉਂਦੀ ਹੈ ਵੀ ਹਾਂ ਕਿਸੇ ਦੂਜੇ ਬੰਦੇ ਨੇ ਸਿਫਤ ਕੀਤੀ। ਬੰਦਾ ਆਪਦੇ ਕੋਲੋਂ ਹੀ ਵੀ ਦੰਦ ਸੋਨੇ ਦੇ ਮਰਾ ਕੇ ਲੀਕਾਂ ਤੇ ਕਰਾ ਕੇ ਮੂੰਹ ਕਾਲਾ ਤੇ ਇਹਨਾਂ ਦੇ ਜਵਾਨੀ ਵੱਖਰੀ ਚੜੀ ਜਾਂਦੇ, ਵੱਡੇ ਵਹਿਮ ਹੋ ਜਾਂਦੇ ਯਾਰ ਇਹਨਾਂ ਨੂੰ। ਤੇ ਵਹਿਮ ਲੋਕਾਂ ਕਰਕੇ ਹੁੰਦੇ ਆ, ਲੋਕ ਇਹਨਾਂ ਨੂੰ ਕਰਨ ਸਿੱਧੇ ਤਾਂ ਵਹਿਮ ਹੱਥ ਨੂੰ ਦੂਰ ਹੋ ਜਾਣ ਇਹਨਾਂ ਦੇ। ਵੀ ਇਹੋ ਜਿਹੀਆਂ ਜਵਾਨੀਆਂ ਤੋਂ ਯਾਰ ਮੈਂ ਨਾ ਕਿਸੇ ਤੇ ਨਾ ਚੜ੍ਹਨ ਇਹ ਜਵਾਨੀਆਂ ਜਿਹੜੀਆਂ ਇਹ ਜਵਾਨੀ ਦੀ ਗੱਲ ਕਰੀ ਜਾਂਦਾ ਆ ਵੀ ਭਾਵੇਂ ਨੇ ਲੋਕਾਂ ਨੂੰ ਰੇਪ ਦੇ ਕੇਸ, ਬਲੈਕੀਆਂ 'ਚ ਨਾਮ, ਨਸ਼ੇ ਨੂੰ ਪ੍ਰਮੋਟ ਕਰਨਾ। ਇਹ ਬੰਦੇ ਬਹਾਦਰੀ ਸਮਝਦੇ ਆ ਵੀ ਅਸੀਂ ਫੀਮ ਨਾਲ ਜਾਂ ਦਾਰੂ ਨਾਲ ਅਸੀਂ ਕੋਈ ਵੀਡੀਓ ਪਾਉਂਦੇ ਆ ਨਾ, ਉਹ ਉਹਦੇ 'ਚ ਆਪਦੇ ਆਪ ਨੂੰ ਐਂ ਸਮਝਦੇ ਵੀ ਅਸੀਂ ਤਾਂ ਕੂਲ ਬਣਦੇ ਆ। ਪਰ ਇਹ ਕੂਲ ਨਹੀਂ ਬਣਦੇ, ਇਹ ਮੇਰੇ ਤੇ ਹੋਰ ਹੀ ਕੁਝ ਬਣ ਜਾਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਲੋਕ ਵੇਖਣ ਵਾਲੇ ਜਿਹੜੇ ਉਹਨਾਂ 'ਚੋਂ ਕਿਸੇ ਨਾ ਕਿਸੇ ਦੇ ਦਿਮਾਗ 'ਚ ਇਹ ਚੀਜ਼ ਪਊਗੀ ਵੀ ਹਾਂ ਯਾਰ ਆਪਾਂ ਵੀ ਇਦਾਂ ਬਣਾਈਏ, ਕਿਉਂਕਿ ਇਹ ਵੀਡੀਓ ਵਾਇਰਲ ਹੋਈ ਆਪਣੀ ਵੀ ਹੋ ਜੂਗੀ, ਆਪਾਂ ਵੀ ਭਾਵੇਂ ਕਿਤੋਂ ਨਾ ਕਿਤੋਂ ਦਾਰੂ ਦੀਆਂ ਬੋਤਲਾਂ ਫੜ ਕੇ ਲੈ ਕੇ ਵੀਡੀਓ ਪਾਈਏ। ਰੋਕਣ ਵਾਲੇ ਹੈ ਨਹੀਂ ਇਹਨਾਂ ਨੂੰ, ਨੱਥ ਪਾਉਣ ਵਾਲੇ ਹੈ ਨਹੀਂ। ਨੱਥ ਕਿਵੇਂ ਪਊਗੀ? ਲੋਕਾਂ ਕਰਕੇ, ਸਾਰੀ ਦੁਨੀਆ ਕਰਕੇ ਜਿਹੜੀ ਇਹਨਾਂ ਨੂੰ ਵੇਂਹਦੀ ਆ, ਉਹ ਕਹਿਣ ਇਹਨਾਂ ਨੂੰ ਵੀ ਬਈ ਤੁਸੀਂ ਬੰਦੇ ਸਹੀ ਚੀਜ਼ਾਂ ਪ੍ਰਮੋਟ ਕਰੋ, ਤੁਹਾਡੇ ਨਾਲ ਦੁਨੀਆ ਜੁੜੀ ਵੀ ਆ, ਤਾਂ ਤੁਸੀਂ ਕਿਉਂ ਨਸ਼ੇ ਨੂੰ ਪ੍ਰਮੋਟ ਕਰਦੇ ਆ? ਇੰਨਾ ਬੰਦਾ ਯਾਰ ਓਵਰ ਹੋਇਆ ਬੈਠਾ, ਇਹਦੀਆਂ ਗੱਲਾਂ ਸੁਣੋ। ਪੱਤਰਕਾਰਾਂ ਦਾ ਉਹ ਕਿਹੜਾ ਪੱਤਰਕਾਰ ਇਹਨੂੰ ਉਹ ਜਿਹੜਾ ਆਇਆ ਇਹਦੇ ਘਰੇ ਇਹਦੀ ਇੰਟਰਵਿਊ ਲੈਣ, ਉਹ ਇਹਨੂੰ ਆਂਦਾ ਵੀ ਕੁੜੀ ਨੇ ਇਲਜ਼ਾਮ ਲਾਏ ਤੇ ਇਹਨੇ ਫਿਰ ਸਫਾਈ ਦਿੱਤੀ।
ਗੱਲ ਹੋਰ ਸਾਹਮਣੇ ਆਈ ਵੀ ਸੁੱਖ ਰਤੀਆ ਦਾ ਫੋਨ ਦੇ ਵਿੱਚ ਵੀਡੀਓ ਰੱਖਦਾ ਨਿਊਡ ਕੁੜੀਆਂ ਦੀਆਂ।
ਅੱਛਾ ਜੀ।
ਤੇ ਉਹਦੇ ਬਾਰੇ ਦੱਸੋ ਹੁਣ, ਚਾਨਣ ਪਾਓ।
ਉਹਦੇ ਬਾਰੇ ਚਾਨਣ ਪਾ ਦਿੰਦੇ ਆ। ਸੁੱਖ ਰਤੀਆ ਕਹਿੰਦੇ ਨਿਊਡ ਵੀਡੀਓ ਰੱਖਦਾ। ਐਡਾ ਮੈਂ ਉਹ ਵੀ ਗੱਲ ਫੇਰ ਗੱਲ ਆ ਜਾਣੀ, ਐਡਾ ਮੈਂ ਪੋਰਨ ਉਹ ਤਾਂ ਖੋਲਿਆ ਨਹੀਂ।
ਨਾ ਸੁੱਖ ਵੀਰੇ, ਨਹੀਂ ਦਿੱਤੀ ਗਈ ਸਫਾਈ। ਕਹਿੰਦਾ ਦਿੰਨੇ ਆ ਸਫਾਈ, ਫੇਰ ਆਂਦਾ ਉਹੀ ਬਈ ਯਾਰ ਉਦੋਂ ਦਿੱਤੀ ਜਾਂਦੀ ਹੈ ਜਦੋਂ ਬੰਦੇ ਕੋਲੇ ਹੋਵੇ, ਤੇ ਦੂਜਾ ਨੰਬਰ ਉਦੋਂ ਦਿੱਤੀ ਜਾਂਦੀ ਹੈ ਜਦੋਂ ਬੰਦੇ ਦਾ ਦਿਮਾਗ ਆ ਜਿਹੜਾ ਉਹ ਸਹੀ ਕੰਮ ਕਰਦਾ ਹੋਵੇ। ਤੁਸੀਂ ਭਾਵੇਂ ਬਾਹਲੇ ਓਵਰ ਆਵਰ ਹੋ ਗਏ ਯਾਰ, ਤੁਸੀਂ ਬਹਿ ਜਾਂਦੇ ਆ, ਸਫਾਈਆਂ ਤੁਹਾਡੇ ਤੋਂ ਕੀ ਦਿੱਤੀਆਂ ਜਾਣ? ਜਿਹੜੇ ਹਾਲਾਤਾਂ 'ਚ ਤੂੰ ਬੈਠਾ ਆ ਸਫਾਈ ਤਾਂ ਨਹੀਂ ਦਿੱਤੀ ਜਾਣੀ। ਮੈਂ ਨਾ ਜਿੰਨਾ ਮਰਜ਼ੀ ਜ਼ੋਰ ਲਾ ਲਾ, ਸਾਰੀ ਜ਼ਿੰਦਗੀ ਲੰਘ ਜੂਗੀ ਤਾਂ ਵੀ ਨਹੀਂ ਹੋਣੀਗੀ। ਬੰਦੇ ਦੇ ਇੰਨੇ ਕੁ ਸਰੀਰ ਸ਼ਰੂਰ ਬੱਝੇ ਵੇ ਨਾ, ਇੰਨੇ ਕੁ ਜ਼ਿਆਦਾ।
ਭੈਣ ਕਵਾਂਗੇ, ਜੇ ਭੈਣ ਕਹਿਤਾ ਤੇ ਭੈਣ ਪਿੱਛੇ ਮੈਂ ਕਹਿੰਦਾ ਲੋਕਾਂ ਦੇ ਕੋਈ ਹੱਥ ਵੀ ਫੜੂਗਾ, ਭੈਣ ਦਾ ਗੁੱਟ ਲਾ ਦਾਂਗੇ।
ਕੋਈ ਬੰਦਾ ਭੈਣ ਦਾ ਗੁੱਟ ਨਾ ਫੜ ਸਕੇ, ਅਸੀਂ ਭੈਣ ਦਾ ਗੁੱਟ ਹੀ ਲਾ ਦਿਆਂਗੇ। ਗੱਲ ਵੈਸੇ ਇਹ ਵੀ ਸਹੀ ਹੈ, ਸੋਚਣ ਵਾਲੀ ਹੈ, ਉਵੇਂ ਲੌਜੀਕਲੀ ਸੋਚ ਗਏ ਤਾਂ ਭੈਣ ਦਾ ਨਾ ਭੈਣ ਦੇ ਹੱਥ ਵੱਢ ਦਿਓ ਵੀ ਆਪੇ ਕੋਈ ਫੜੂਗਾ ਹੀ ਨਾ, ਹੱਥ ਹੀ ਨਾ ਹੋਣਗੇ ਤੇ ਕੋਈ ਫੜੂਗਾ ਕੀ, ਲੋੜ ਹੀ ਨਹੀਂ ਪੈਣੀ ਕਿਸੇ ਨਾਲ ਲੜਨ ਦੀ। ਹਾਸਾ ਆਉਂਦਾ ਯਾਰ ਇਹਦੀਆਂ ਗੱਲਾਂ ਤੋਂ ਵੀ ਕੀ ਬੋਲੀ ਜਾਂਦਾ ਤੂੰ ਕੰਜਰਾ। ਮਾੜੇ ਮੋਟੇ ਯਾਰ ਤੁਸੀਂ ਇੰਟਰਵਿਊ ਕਰੀ ਜਾਂਦੇ ਆ, ਭਾਵੇਂ ਕਿਸੇ ਵੀ ਨਾਮੁਰਾਦ ਬੰਦੇ ਨਾਲ ਹੀ ਕਰੀ ਜਾਂਦੇ ਆ, ਪਰ ਤੁਸੀਂ ਮਾੜੇ ਜਿਹੇ ਹੋਸ਼ 'ਚ ਹੋ ਕੇ ਤਾਂ ਬੈਠਿਆ ਕਰੋ ਵੀ ਅਸੀਂ ਬੋਲਦੇ ਕੀ ਆ ਯਾਰ, ਦੁਨੀਆ ਨੇ ਸੁਣਨੀ ਆ। ਭੈਣ ਡੱਕੇ ਵੇ ਆਹੀ ਆਖੀ ਜਾਂਦੇ ਆ ਵੀ ਅਸੀਂ ਭੈਣ ਦੇ ਗੁੱਟ ਵੱਢ ਲਾਂਗੇ।
ਹਾਲ ਆ ਬਈ, ਬਾਹਲੇ ਜ਼ਿਆਦਾ ਬੁਰੇ ਹਾਲ ਆ, ਪਤਾ ਨਹੀਂ ਯਾਰ ਕੀ ਚੱਕਰ ਆ। ਤੁਸੀਂ ਬਈ ਸਹੀ ਚੱਲੋ ਨਾ, ਸਹੀ ਚੱਲੋ। ਕੋਈ ਐਂ ਨਹੀਂ ਆਂਦਾ ਗਾ ਵੀ ਤੁਸੀਂ ਆਪਦੇ ਚੈਨਲ ਜਾਂ ਆਪਦੇ ਇੰਸਟਾਗ੍ਰਾਮ ਦੇ ਅਕਾਊਂਟ ਆ ਉਹ ਬੰਦ ਕਰ ਦਿਓ। ਤੁਸੀਂ ਚੀਜ਼ਾਂ ਸਹੀ ਪ੍ਰਮੋਟ ਕਰੋ ਨਾ। ਤੁਸੀਂ ਨਸ਼ੇ ਨੂੰ ਕਿਉਂ ਪ੍ਰਮੋਟ ਕਰਦੇ ਆ? ਖਿਲਾਫ ਪਾਓ ਖਾਂ ਵੀਡੀਓ, ਹੈਗਾ ਦਮ, ਪਾਓ ਖਿਲਾਫ ਵੀਡੀਓ, ਭਾਵੇਂ ਸਰਕਾਰ ਦੇ ਖਿਲਾਫ ਬੋਲ ਕੇ ਸਰਕਾਰ ਦੇ ਵੀਡੀਓ ਵੀ ਨਸ਼ਾ ਸ਼ਰੇਆਮ ਵਿਕਦਾ। ਤੁਹਾਡੇ ਨਾਲ ਅੰਨ੍ਹੇਵਾਹ ਜਨਤਾ ਐਡ ਆ। ਕੋਈ ਇੱਕ ਕੰਮ ਹੀ, ਇੱਕ ਹੀ ਇਕੱਲਾ ਪੰਜਾਬ ਲਈ ਕੋਈ ਭਲਾਈ ਵਾਲਾ ਕਰ ਦਿਓ, ਤੁਹਾਨੂੰ ਲੋਕਾਂ ਨੇ ਚੱਕਿਆ ਹੈਗਾ, ਤੁਸੀਂ ਲੋਕਾਂ ਲਈ ਇੰਨਾ ਕੰਮ ਕਰ ਦਿਓ, ਪਰ ਨਹੀਂ ਤੁਸੀਂ ਕਰ ਸਕਦੇ। ਤੂੰ ਦੀਆਂ ਇਹੋ ਜਿਹੀਆਂ ਧਮਕੀਆਂ ਦਾ ਕੀ ਮਤਲਬ ਲੋਕਾਂ ਨੂੰ ਪਾ ਪਾ ਕੇ? ਇਹੀ ਧਮਕੀਆਂ, ਜੇ ਇੰਨੀ ਹੀ ਪਾਵਰ ਹੈਗੀ ਆ ਵੀ ਜੇ ਤੁਹਾਨੂੰ ਕੋਈ ਬੰਦਾ ਧਮਕੀ ਦੇਈ ਜਾਂਦਾ, ਤੁਸੀਂ ਉਹਨੂੰ ਕਹਿੰਦੇ ਆ ਵੀ ਅਸੀਂ ਤੈਨੂੰ ਕੁੱਟਾਂਗੇ, ਮਾਰਾਂਗੇ ਜਾਂ ਕੁਛ ਵੀ ਕੇਸ ਕਰਾਂਗੇ ਜਾਂ ਕੁਛ ਵੀ ਕੁਛ ਵੀ, ਤੇ ਇੰਨੀ ਪਾਵਰ 'ਚ ਤੁਸੀਂ ਨਸ਼ਾ ਕਿਉਂ ਨਹੀਂ ਬੰਦ ਕਰਵਾਉਂਦੇ? ਆਪਦੀ ਜਵਾਨੀ ਨੂੰ ਕੀ ਹੋਈ ਜਾਂਦਾ? ਗਰਾਊਂਡ ਲੈਵਲ ਤੇ ਹੋ ਕੇ ਦੇਖੋ ਖਾਂ ਮਾੜੇ ਜਿਹੇ ਚਿੱਟੇ ਲਾਹ ਕੇ। ਤੂੰ ਦੀਆਂ ਗੱਲਾਂ ਬਈ ਇਗਨੋਰ ਕਰੋ, ਤੁਹਾਨੂੰ ਕੋਈ ਇਹ ਨਹੀਂ ਆਂਦਾ। ਜਿੰਨੇ ਵੀ ਬੰਦਿਆਂ ਨਾਲ ਲੋਕ ਐਡ ਆ, ਚਲੋ ਠੀਕ ਆ, ਲੋਕਾਂ ਦੀ ਮੱਤ ਆ, ਲੋਕ ਉਹੋ ਜਿਹਾ ਕੁਝ ਪਸੰਦ ਕਰਦੇ ਆ, ਬੈਠੇ ਆ ਯਾਰ, ਕੋਈ ਮੈਂ ਸੋਚ ਨਹੀਂ ਬਦਲ ਸਕਦਾ ਕਿਸੇ ਦੀ, ਪਰ ਜੇ ਇਨਫਲੂਐਂਸਰ ਚਾਹਣ ਵੀ ਅਸੀਂ ਸਿੱਧੇ ਰਾਹਾਂ ਤੇ ਤੁਰਨਾ, ਅਸੀਂ ਲੋਕਾਂ ਨੂੰ ਸਿੱਧੇ ਰਾਹਾਂ ਤੇ ਲੈ ਕੇ ਜਾਣਾ, ਅਸੀਂ ਦਮ ਰੱਖਦੇ ਹਾਂ, ਜਿਹੜੀ ਸਾਡੇ ਕੋਲੇ ਵੀਡੀਓ ਆਈ ਹੈ ਜਾਂ ਸਾਡੇ ਕੋਲੇ ਜਿਹੜੀ ਇਨਫੋਰਮੇਸ਼ਨ ਹੈਗੀ ਆ, ਭਾਵੇਂ ਉਹ ਕਿਸੇ ਦੇ ਖਿਲਾਫ ਆ, ਮੈਨੂੰ ਕੋਈ ਡਰ ਨਹੀਂ ਮੇਰੀ ਵੀਡੀਓ ਨੂੰ ਲੈ ਕੇ ਵੀ ਸਟ੍ਰਾਈਕਾਂ ਵੱਜ ਜਾਣਗੀਆਂ ਮੇਰੇ ਚੈਨਲ ਨੂੰ ਲੈ ਕੇ, ਤਾਂ ਪੰਜਾਬ ਸਿੱਧੇ ਰਾਹਾਂ ਤੇ ਹੋ ਸਕਦਾ ਆ। ਜਦੋਂ ਪੰਜਾਬ ਦੇ ਲੋਕ, ਪੰਜਾਬ ਦੀ ਜਵਾਨੀ, ਪੰਜਾਬ ਦਾ ਯੂਥ ਤੁਰ ਪਿਆ ਵੀ ਅਸੀਂ ਇਸ ਚੀਜ਼ ਨੂੰ ਸੁਧਾਰ ਕੇ ਹਟਾਂਗੇ, ਪਰ ਇੰਨਾ ਦਮ ਹੈ ਨਹੀਂ, ਇੰਨੀ ਜੁਰਤ ਹੈ ਨਹੀਂ ਕਿਸੇ 'ਚ ਵੀ ਐਂਟੀ ਬੋਲ ਜੇ ਕਿਸੇ ਦੇ ਵੀ। ਤੁਹਾਨੂੰ ਸਿਰਫ ਆਪਦੇ ਘਰ ਨਾਲ ਮਤਲਬ ਆ, ਆਪਦੇ ਚੈਨਲਾਂ ਨਾਲ ਮਤਲਬ ਆ ਵੀ ਇਹ ਹੱਥ ਨੂੰ ਉੱਡ ਜਾਣਗੇ ਅਸੀਂ ਕਿਸੇ ਦੀ ਵੀਡੀਓ ਪਾਤੀ ਤਾਂ। ਮੇਰਾ ਵੀਰ, ਲੋਕਾਂ ਦੀ ਭਲਾਈ ਲਈ ਜ਼ਰੂਰ ਸੋਚੋ, ਤੁਹਾਡੇ ਨਾਲ ਲੋਕ ਐਡ ਆ ਤਾਂ ਉਹਨਾਂ ਦਾ ਫਾਇਦਾ ਹੋਵੇ, ਉਹੋ ਜਿਹਾ ਕੋਈ ਕੰਮ ਇੱਕ ਅੱਧਾ ਹੀ ਜ਼ਰੂਰ ਕਰ, ਤਾਂ ਜੋ ਤੁਹਾਡਾ ਨਾਮ ਆ ਜਿਹੜਾ ਕਿਸੇ ਨਾ ਕਿਸੇ ਟਾਈਮ ਚੰਗੇ ਪਾਸੇ ਵੀ ਆ ਸਕੇ ਵੀ ਹਾਂ ਯਾਰ ਇਹ ਬੰਦੇ ਨੇ ਸਟੈਂਡ ਲਿਆ ਸੀ ਲੋਕਾਂ ਲਈ। ਤੇ ਜਿਹੜੇ ਆਹ ਵਲੌਗਰਾਂ ਵਾਲੇ, ਇਹ ਸਭ ਬਕਵਾਸ ਆ, ਇਹਨਾਂ ਦੇ ਕੋਈ ਡਿਵੋਰਸ ਨਹੀਂ ਯਾਰ, ਮੈਨੂੰ ਕੋਈ ਯਕੀਨ ਨਹੀਂ ਇਹਨਾਂ ਚਵਲਾਂ ਤੇ। ਤੇ ਕੰਟੈਂਟ ਲਈ ਲੋਕਾਂ ਨੂੰ, ਪਬਲਿਕ ਨੂੰ ਇਕੱਠੀ ਕਰਨ ਦੇ ਮਾਰੇ ਵੀ ਹੁਣ ਲੋਕ ਸਵਾਦ ਲੈਣਗੇ, 5-7 ਦਿਨ ਅਸੀਂ ਵੀਡੀਓ ਪਾਵਾਂਗੇ, ਮੈਂ ਇੱਥੇ ਬੈਠੀ ਹਾਂ, ਆਪ ਵਹਾਂ ਪੇ ਬੈਠੇ ਹੈਂ ਔਰ ਹਮ ਅਲੱਗ ਅਲੱਗ ਹੋ ਗਏ ਹੈਂ, ਇਹੋ ਜਿਹਾ ਕੁਝ ਪਾਵਾਂਗੇ ਤਾਂ ਲੋਕ ਇਕੱਠੇ ਹੋ ਕੇ ਆ ਜਾਣਗੇ। ਫਿਰ ਕੋਈ ਸਾਲ 6 ਮਹੀਨੇ ਲੋਕ ਬੈਠੇ ਰਹਿਣਗੇ। ਲੋਕ ਪਾਗਲ ਆ, ਇਹਨਾਂ ਤੇ ਕੋਈ ਯਕੀਨ ਨਾ ਕਰੋ, ਇਹੋ ਜਿਹੇ ਇਹਨਾਂ ਪਿੱਛੇ ਕੋਈ ਲੜੋ ਮਰੋ ਨਾ, ਕੋਈ ਆਪਦੇ ਕੰਮਕਾਰ ਲੱਗੋ। ਤੇ ਓਕੇ ਬਈ, ਕਰਦੇ ਹਾਂ ਵੀਡੀਓ ਇੱਥੇ ਹੀ ਖਤਮ। ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਸ਼ਾਇਦ ਵੀਡੀਓ ਅੱਜ ਲੰਮੀ ਹੋ ਗਈ ਹੋਊਗੀ ਸ਼ਾਇਦ, ਹਨਾ, ਮੈਨੂੰ ਵਾਹਵਾ ਟਾਈਮ ਹੋ ਗਿਆ, ਚਲੋ ਕੋਈ ਨਹੀਂ। ਤੇ ਓਕੇ ਬਈ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। Thank you.